ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੇਲੇ ਜਿੱਤਿਆਂ ਵਾਲੀ ਝੋਟੀ ਦਿਖਾਉਣੀ ਹੈ ਨੀਲੀ ਰਾਵੀ ਦੇ ਵਿੱਚ, ਗੱਭਣਾ, ਸੂਣ ਨੂੰ ਕੁਝ ਕੁ ਦਿਨ ਬਾਕੀ। ਰੇਟ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਪੁੱਛਦੇ ਹਾਂ। ਚੰਗੇ ਮੰਨ ਕੇ ਚਲੋ ਬਰੀਡ ਤਿਆਰ ਕਰਨ ਵਾਲੀ ਝੋਟੀ ਆਪਾਂ ਲੈਵਲ ਦੀ ਤੁਹਾਨੂੰ ਦਿਖਾਉਣੀ ਆ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਸਿੰਦਰ ਆ ਜੀ, ਪਿੰਡ ਚੰਨਣਵਾਲ।
ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਹਾਂਜੀ।
ਆਪਣੇ ਨੇੜੇ ਮਹਿਲ ਕਲਾਂ, ਛੀਨੀ ਵਾਲੇ ਇਦਾਂ ਦੇ ਪਿੰਡ ਆ ਗਏ ਹਨਾ?
ਹਾਂਜੀ, ਰੈਸਰ, ਕਲਾਲਾ, ਸੀਨੀ ਵਾਲਾ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
ਚੁਰਾਨਵੇਂ ਛੇ ਅੜਤਾਲੀ ਤੀਹ ਇੱਕ ਨੜਿਨਵੇਂ ਜੀ।
ਚੁਰਾਨਵੇਂ ਛੇ ਅਠਤਾਲੀ ਤੀਹ ਇੱਕ ਸੌ ਨੜਿਨਵੇਂ।
ਤੀਹ ਇੱਕ ਨੜਿਨਵੇਂ। ਹਾਂਜੀ।
ਜਿਹੜੀ ਆਪਾਂ ਇਹ ਮੱਝ ਦੇਖ ਰਹੇ ਹਾਂ ਨੀਲੀ ਰਾਵੀ, ਇਹਦੇ ਆਪਾਂ ਆਹ ਵੀ ਟੈਗ ਵੀ ਪਾਈ ਬੈਠੇ ਹਾਂ ਹਨਾ?
ਹਾਂਜੀ।
ਮੇਲੇ ਦਾ ਕਿਹੜੇ ਮੇਲੇ ਜਿੱਤੀ ਹੈ ਇਹ?
ਇਹ ਚੜੈਕ ਮੇਲੇ ਤੋਂ ਡਰਾਈ ਬਿਊਟੀ 'ਚ ਜਿੱਤੀ ਹੈ ਜੀ, ਛੇਵੇਂ ਨੰਬਰ 'ਤੇ ਹੈ ਜੀ ਦੋ ਹਜ਼ਾਰ ਚੌਵੀ 'ਚ।
ਅੱਛਾ, ਛੇਵੇਂ ਨੰਬਰ ਤੇ ਚੜੈਕ ਵਾਲੇ ਮੇਲੇ ਤੋਂ।
ਹਾਂਜੀ।
ਜੀ, ਤੇ ਹੁਣ ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਤੀਜਾ ਜੀ।
ਤੀਜਾ ਸੂਆ ਸੂਰੀ। ਆਪਾਂ ਖਰੀਦੀ ਸੀਗੀ ਉਦੋਂ?
ਹਾਂਜੀ, ਆਪਾਂ ਖਰੀਦੀ ਸੀ।
ਅੱਛਾ, ਆਈ ਵੀ ਆਪਣੀ ਉਧਰੋਂ?
ਆਪਾਂ ਇਹ ਰੋਡਿਆਂ ਤੋਂ ਖਰੀਦੀ ਸੁਖਮੰਦਰ ਤੋਂ।
ਅੱਛਾ, ਮੰਦਰ ਕੋਲੋਂ ਆਈ ਵੀ ਆ।
ਹਾਂਜੀ।
ਤੇ ਦੂਜੇ ਸੂਏ ਦੁੱਧ ਕਿੰਨਾ ਦਿੱਤਾ ਇਹਨੇ ਆਪਣੇ ਕੋਲ?
ਪੰਦਰਾਂ ਲੀਟਰ ਜੀ।
ਅੱਛਾ, ਦੂਜੇ ਸੂਏ ਕਹਿੰਦਾ ਆਪਾਂ ਪੰਦਰਾਂ ਕਿਲੋ ਦੁੱਧ ਤੇ ਖਰਾ ਆਪਣੇ ਕੋਲ ਚੱਲੀ ਆ।
ਹਾਂਜੀ ਹਾਂਜੀ।
ਤੇ ਅੱਜ ਇਹਦੇ ਸੂਣ ਚ ਦਿਨ ਕਿੰਨੇ ਰਹਿ ਗਏ?
ਅੱਜ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਛਾ, ਪੰਜ ਤਰੀਕ ਨੂੰ ਅੱਜ ਲਗਭਗ ਇਹਦਾ ਅੱਠ ਨੌ ਦਿਨ ਹਜੇ ਬਾਕੀ ਪਏ ਆ ਹਨਾ?
ਹਾਂਜੀ।
ਤੇ ਸੀਮਨ ਕਿਹੜਾ ਲੱਗਿਆ ਐਤਕੀ ਇਹਦੇ?
ਇਹਦੇ ਚਾਰ ਸੌ ਸਤਾਸੀ ਦਾ ਜੀ, ਨਾਭੇ ਵਾਲਾ।
ਅੱਛਾ, ਨਾਭੇ ਵਾਲਾ ਸੀਮਨ ਚਾਰ ਸੌ ਸਤਾਸੀ।
ਹਾਂਜੀ।
ਪਿਛਲੀ ਵਾਰ ਬੱਚਾ ਚੰਗਾ ਪਾਇਆ ਨੇ?
ਹਾਂਜੀ, ਆਪਣੇ ਕੋਲ ਕੱਟੀ ਖੜੀ ਹੈ ਜੀ ਇਹਦੀ ਬੂਰੀ।
ਅੱਛਾ, ਬੂਰੀ ਕੱਟੀ।
ਹਾਂਜੀ।
ਕਹਿੰਦਾ ਵਾ ਬਰੀਡ ਤਿਆਰ ਕਰਨ ਵਾਲੀ ਝੋਟੀ ਆ ਵਧੀਆ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਫੋਨ 'ਤੇ ਕਰਾਂਗੇ ਜੀ।
ਚੀਜ਼ ਦੇ ਹਿਸਾਬ ਵਾਲੇ ਹੋਊਗਾ ਜਮਾ।
ਹਾਂਜੀ, ਨੋਰਮਲ ਜਿਹੋ ਜਿਹੀ ਮੱਝ ਆ ਉਹੋ ਜਿਹਾ ਰੇਟ ਹੋਊਗਾ, ਜ਼ਿਆਦਾ ਨਹੀਂ ਹੋਣਾ।
ਜੀ। ਤੇ ਬਾਕੀ ਗੱਲ ਕਰੀਏ, ਜਿਵੇਂ ਆਪਾਂ ਕਹਿੰਦੇ ਨੀਲੀ ਰਾਵੀ ਦਾ ਹਰ ਇੱਕ ਬੰਦਾ ਚਾਹਵਾਨ ਅੱਜ ਕੱਲ੍ਹ, ਤੇ ਜਿਵੇਂ ਤੁਸੀਂ ਪੈਸੇ ਵੀ ਚੱਲ ਚੰਗੇ ਲਾਏ ਹੋਣੇ, ਮੇਲਾ ਵਗੈਰਾ ਜਿੱਤੀ ਹਨਾ, ਤੇ ਜਿਵੇਂ ਚੋਣ ਸੁਭਾਅ ਕਿਵੇਂ ਰਿਹਾ ਮੱਝ ਦਾ?
ਹਾਂਜੀ। ਹਾਂਜੀ।
ਵਧੀਆ ਵਧੀਆ, ਲੰਬਾ ਟਾਈਮ ਦੁੱਧ ਦਿੰਦੀ ਆ।
ਬਹੁਤ ਠੰਡਾ ਜੀ, ਬਹੁਤ ਵਧੀਆ। ਲੰਮਾ ਟਾਈਮ ਦੁੱਧ ਦੀ ਧਾਰ ਬਹੁਤ ਪੋਲੀ ਆ ਪਈ ਹੈ।
ਜੀ, ਰੇਟ ਮੌਕੇ ਤੇ ਹੋਊਗਾ।
ਹਾਂਜੀ।
ਤੇ ਸੂਣ ਚ ਅੱਠ ਦਿਨ ਬਾਕੀ ਆ, ਕੋਈ ਭਾਰ ਪਿੱਛੇ ਵਾਲੀ ਸ਼ਿਕਾਇਤ ਨਹੀਂ?
ਹਾਂਜੀ, ਧਾਰ ਫੁੱਲ ਗਾਰੰਟੀ ਹੈ ਜੀ।
ਸੀਮਨ ਵੀ ਚੰਗਾ ਤਸੱਲੀ ਵਾਲਾ ਵਧੀਆ ਲਵਾਇਆ ਵਾ।
ਹਾਂਜੀ, ਆਪਣੇ ਕੋਲ ਸਟਰਾ ਪਿਆ ਜੀ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਨਿਸ਼ਾਨੀਆਂ ਵਗੈਰਾ ਝੋਟੀਆਂ ਸਾਰੀਆਂ A to Z cover ਕਰਦੀ ਆ। ਤੇ ਜਿਵੇਂ ਮੱਥੇ ਤੋਂ ਨੀਵਾਂ ਸਿੰਗ, ਤੇ ਬਾਕੀ ਲੇਵਾ ਦੇਖੋ, ਚੰਗੀ ਪਤਲੀ ਚਮੜੀ ਦੇ ਵਿੱਚ ਆ। ਬਾਕੀ ਮੇਲਾ ਜਦੋਂ ਜਿੱਤੀ ਆ ਝੋਟੀ, ਕਿਸੇ ਕਾਰਨਾਂ ਕਾਰਨ ਜਿੱਤੀ ਹੈਗੀ। ਤੇ ਬਰੀਡ ਵਗੈਰਾ ਵਿੱਚ ਪੂਰੀ ਫੁੱਲ। ਜਿਹੜੇ ਵੀਰ ਕਹਿੰਦੇ ਆ ਕਿਸੇ ਬਰੀਡ ਤਿਆਰ ਕਰਨੀ ਹੈ, ਇਹਦੇ ਕੋਈ ਇਹ ਤਾਂ ਨਹੀਂ ਪਤਾ ਵੀ ਕਿਹੜੇ ਸਾਹਣ ਦੀ ਧੀ ਹੈ, ਕੁਛ ਪਤਾ ਕਿ ਨਹੀਂ ਪਤਾ?
ਨਹੀਂ, ਇਹਦਾ ਨਹੀਂ ਪਤਾ ਜੀ।
ਅੱਛਾ, ਹੈ ਕਿਤੇ ਰੋਡ ਵਾਲੇ ਲੈਣ ਜਾਂ ਉਹਨਾਂ ਦੀ ਕਿਸੇ ਚੰਗੇ ਸਾਹਣ ਦੀ ਆ ਹਨਾ?
ਹਾਂਜੀ। ਹਾਂਜੀ, ਹੈ।
ਸੋ ਵੀਰੋ, ਤੀਜਾ ਸੂਆ ਝੋਟੀ ਸੂਰੀ ਆ। ਤੇ ਕਹਿੰਦਾ ਬਾਬਾ ਉਮੀਦ ਆਪਾਂ ਲਾਈਏ ਦੁੱਧ ਐਤਕੀ ਫਿਰ ਕਿੰਨਾ ਕੁ ਹੈਗਾ ਉਮੀਦ ਪੰਦਰਾਂ ਤੋਂ ਬਾਹਰ ਵਾਲੀ?
ਹਾਂਜੀ, ਦੇਊਗੀ ਜੀ।
ਜੀ। ਸੋ ਵੀਰੋ, ਪੰਦਰਾਂ ਕਿਲੋ ਤੁਸੀਂ ਦੁੱਧ ਮੰਨ ਕੇ ਬੇਸ਼ੱਕ ਇਹਨੂੰ ਖਰੀਦ ਲਿਓ, ਪਰ ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ ਆ। ਤੇ ਬਾਕੀ ਲੇਵਾ ਵਗੈਰਾ ਦੇਖੋ
ਹਜੇ ਕੱਚੀ ਬਹੁਤ ਪਈ ਹੈ ਜੀ।
ਜੀ, ਥਣਾਂ ਦੇ ਵਿੱਚ ਵਿੱਥੀ ਵਗੈਰਾ ਚੰਗੀ ਆ ਤੇ ਸਿੰਗ ਸਾਈਜ਼ ਦੀ। ਤੇ ਕਹਿੰਦਾ ਬਾ ਜੇ ਕਿਸੇ ਵੀਰ ਨੂੰ ਸ਼ੌਂਕ ਆਉਣ, ਜੇ ਮੇਲਾ ਆਉਂਦਾ, ਜਿੱਥੇ ਮਰਜ਼ੀ ਰਿੰਗ ਦੇ ਵਿੱਚ ਖੜਾਓ, ਨੰਬਰਾਂ 'ਚ ਆਉਣ ਵਾਲੀ ਝੋਟੀ ਆ ਹਨਾ?
ਹਾਂਜੀ ਹਾਂਜੀ।
ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਚੁਰਾਨਵੇਂ ਛੇ ਅੜਤਾਲੀ ਜੀ ਤੀਹ ਇੱਕ ਨੜਿਨਵੇਂ।
ਚੁਰਾਨਵੇਂ ਛੇ ਅਠਤਾਲੀ ਤੀਹ ਇੱਕ ਨੜਿਨਵੇਂ, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ।
ਤੀਹ ਇੱਕ ਨੜਿਨਵੇਂ ਜੀ। ਜ਼ਿਲ੍ਹਾ ਬਰਨਾਲਾ।
ਸੋ ਵੀਰ ਤੁਸੀਂ ਬੱਚਾ ਦੇਖ ਸਕਦੇ ਹੋ, ਪਿਛਲੇ ਸੂਏ ਦੀ ਵੀਰੇ ਇਹਦੀ ਕੱਟੀ ਲਗਭਗ ਸਵਾ ਡੇਢ ਕੁ ਸਾਲ ਦੇ ਆਸ-ਪਾਸ ਹੋਊ ਇੱਥੇ, ਹਨਾ?
ਹਾਂਜੀ।
ਅੱਛਾ, ਕਹਿੰਦਾ ਬਾ ਬਰੀਡ ਪੂਰੀ ਚੰਗੀ ਦੇ ਰਹੀ। ਹੁਣ ਆਪਾਂ ਕੱਟੀ ਦੀ ਪਿੱਛੇ ਰੱਖ ਲਈ ਤੇ ਮੱਝ ਆਪਾਂ ਸੇਲ ਕਰ ਦੇਣੀ ਆ।
ਮੱਝ ਸੇਲ ਕਰ ਦਾਂਗੇ ਜੀ।
ਸੋ ਵੀਰੋ, ਜਾਨਵਰ ਵੀ ਬਹੁਤ ਚੰਗੇ ਪਾਉਂਦੇ ਆ ਬਰੀਡਿੰਗ ਵਾਲੇ। ਕੋਈ ਵੀਰ ਚਾਹਵਣ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।